ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਤੋਂ ਹੈ ਜੀ। ਇੱਕ ਤੁਹਾਨੂੰ ਪਾਲ ਪਲੀ ਸਮੀ ਵੀ ਤੇ ਖੀਰੀ ਕੱਟੀ ਦਿਖਾਵਾਂਗੇ ਤਿਆਰ ਜਮਾ, ਤੇ ਦੋ ਤੁਹਾਨੂੰ ਤੋਕੜ ਗੱਭਣ ਬੈੜਾ ਦਿਖਾਵਾਂਗੇ, ਉਹ ਬਾਅਦ ਚ ਦਿਖਾਵਾਂਗੇ, ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਕੋਈ ਵਪਾਰ ਦਾ ਕੰਮ ਨਹੀਂ, ਘਰੇ ਪਸ਼ੂ ਰੱਖੇ ਵਿਆ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਹਾਂਜੀ, ਬਹੁਤ ਬਹੁਤ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ ਜੀ।
ਤਿਹੱਤਰ ਚਾਰ ਸੌ ਨੌ ਚੌਵੀ ਤਿੰਨ ਤਿਹੱਤਰ।
ਹੂੰ ਪਿੰਡ ਆਪਣਾ ਜੀ?
ਵੀਰੇ ਇਹ ਬਠਿੰਡਾ ਸ਼ਹਿਰ 'ਚ ਹੀ ਆ ਗਈ ਹੱਦ ਨਰੂਆਣੇ ਵਾਲੀ ਸਾਈਡ।
ਅੱਛਾ, ਨਰਵਾਣੇ ਸਾਹਿਬ, ਠੀਕ ਹੈ।
ਹਾਂ, ਬਾਦਲਾ ਦੇ ਮੰਨ ਲਓ ਨਿਸ਼ਾਨੀ। ਹਾਂ, ਜਦੋਂ ਨਰੂਆਣੇ ਤੋਂ ਐਂਟਰ ਹੁੰਨੇ ਆ, ਲਾਲ ਸਿੰਘ ਨਗਰ ਵੱਜਦਾ ਏ ਤੇ ਨਜ਼ਦੀਕ ਹੈਗਾ ਹੈਗਾ ਬਾਦਲ ਵਾਲਾ ਪੁਲ।
ਹੂੰ ਹੂੰ ਓਕੇ ਜੀ।
ਹਾਂ, ਦਇਆਨੰਦ ਚੌਂਕ ਹਨਾ, ਦਇਆਨੰਦ ਨਾ ਆਪਣੇ ਵਾਲਾ ਦਾਨ ਸਿੰਘ ਆ, ਦਾਨ ਸਿੰਘ ਚੌਂਕ।
ਬਾਕੀ ਦਾ ਸਕਰੀਨ ਤੇ ਵੀ ਡਾਂਸ, ਓਕੇ ਜੀ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਇਹ ਤੇ ਜਾਣਕਾਰੀ ਲੈ ਕੇ ਫੇਰ ਆਉਣਾ ਹਨਾ।
ਹਾਂ ਹਾਂ
ਤੇ ਵੀਰੇ ਅੱਜ ਆਪਾਂ ਤਿੰਨ ਨਗ ਦਿਖਾਉਣੇ ਹਨਾ, ਤੇ ਘਰ ਦੇ ਆਪਣੇ ਇਹ ਨਗ, ਕੋਈ ਵਪਾਰ ਦਾ ਕੰਮ?
ਹਾਂਜੀ ਬਾਈ। ਬਾਈ ਕਰ ਦੇ, ਮੈਂ ਕਹਣਾ ਇੱਕ ਵਧੇ ਵੀ ਨਹੀਂ
ਓਕੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਨੇ, ਮੂੰਹੋਂ ਕਨਫਰਮ ਖੀਰੀ ਆ ਵੀਰੇ?
ਬਾਈ ਜੀ, ਖੀਰੀ ਹੈ।
ਓਕੇ ਨਾ, ਬਸ ਕੋਈ ਗੱਲ ਨਹੀਂ, ਜਿਹੜੀ ਕਹਿਤੀ ਉਹੀ ਹੋ ਜਾਣੀ ਆ।
ਦਿਖਾ ਦਿੰਨੇ ਆਪਾਂ ਜੇ ਦਿਖਾਉਣਾ। ਹਾਂ ਹਾਂ,
ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਬਾਈ ਜੀ ਹਫਤਾ ਇੱਕ ਬਾਕੀ ਹੈ ਜੀ।
ਹਫਤਾ।
ਹਾਂ
ਓਕੇ। ਤੇ ਚੰਗੇ ਥਣ ਲਵੇ। ਕਿੰਨੀ ਕੁ ਇਹਦੀ ਮਾਂ ਦਾ ਰਿਕਾਰਡ ਸੀਗਾ ਦੁੱਧ ਦਾ?
ਬਾਈ, ਪੰਦਰਾਂ ਸੋਲਾਂ ਕਿਲੋ ਐਵਰੇਜ ਵਾਲੀ ਸੀ, ਕਿਉਂਕਿ ਸਾਡੇ ਕੋਲ ਜਿਵੇਂ ਮੰਨ ਲਓ ਦਸ ਪਸ਼ੂਆਂ 'ਚ ਐਵਰੇਜ ਵਧੀਆ ਦਿੰਦੀ ਸੀ।
ਉਮਰ ਇਹਦੀ ਤਕਰੀਬਨ ਹੁਣ ਕਿੰਨੀ ਕੁ ਹੋਊ?
ਇਹਦੀ ਬਾਈ ਹੋਊਗੀ ਯਾਰ ਪੱਚੀ ਛੱਬੀ ਮਹੀਨਿਆਂ ਦੀ ਉਮਰ।
ਤੇ ਬਾਕੀ ਸਾਂਭਣ ਵਾਲੀ ਫਿਰ ਕਸਰ ਮੁਕਾਤੀ ਹੈ।
ਹਾਂ ਹਾਂ,
ਓਕੇ ਜੀ, ਖੋਲੋ ਜੀ, ਤੋਰਾ ਕਰਾ ਕੇ ਚੈੱਕ। ਇਹਦਾ ਚੰਗੀ ਹੈ ਜੀ। ਬਾਕੀ ਥਣ ਲੇਵੇ ਦੀ ਬੜੀ ਸਾਫ ਆ, ਖੀਰੀ ਕੱਟੀ। ਤੁਸੀਂ ਐ ਹਿਸਾਬ ਲਾਓ ਵੀ ਦੋ ਦੰਦ ਹੋਣਾ, ਚਾਰ ਦੰਦ ਹੋਣਾ, ਛੇ ਦੰਦ ਹੋਣਾ, ਵੀ ਕਿੱਡੀ ਮੱਝ ਬਣ ਜਾਣਾ ਨੇ ਉਸ। ਚੰਗੀ ਹੈ ਜੀ। ਬਾਕੀ ਲੇਵੇ ਦੇ ਵਿੱਚ ਹਜੇ ਵੀ ਪਲਾਈਆਂ ਪਈਆਂ ਤੇ ਪੂਰੀਆਂ ਚੰਗੇ ਨੇ। ਇੱਥੇ ਬੈੜਾ ਵਰਗਾ ਹਵਾਨਾ ਤਿਆਰ ਕਰਕੇ ਫੇਰ ਕਰਮ ਵਾਲੀ ਨੇ ਸੂਣਾ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ। ਮੋੜ ਲਿਓ ਜੀ,
ਇੱਧਰ ਹੀ ਬੰਦ ਨੇ ਸ਼ਾਮੇ ਦੇ।
ਨਾ ਇੱਧਰ ਹੀ ਬੰਨ ਦਿਓ ਕੋਈ। ਆਹ ਦੇਖੋ ਜੀ, ਸਿੰਘ ਸਾਲਾ ਇੱਕ ਨੰਬਰ। ਲੈ ਚਲੋ ਵੀਰੇ ਉੱਥੇ।
ਹਾਂ,
ਪੂਰੀ ਕੁਆਲਿਟੀ ਚੰਗੀ, ਖੀਰੀ ਮੂੰਹੋਂ ਕਨਫਰਮ, ਤੇ ਥਣ ਹੱਥੀ ਚਵਾਈ ਵਾਲੇ ਦੇ ਹੋਣਗੇ, ਐ ਨਹੀਂ ਪਹਿਲਣਾ ਵਾਲੇ ਨਹੀਂ ਹੁੰਦੇ ਥਣ। ਆਹ ਦੇਖੋ, ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਪੂਰਾ ਮੁੱਠੀ ਵਾਲਾ ਤੇ ਚੰਗਾ ਥਣ ਕੱਢਣਾ। ਬੰਨ ਦਿਓ ਵੀਰੇ ਇਹਨੂੰ,
ਭਲਾਉਣ ਭਲਾਣ ਵੀ ਨਹੀਂ ਸੀ ਕਿਸੇ।
ਬੰਨ। ਆਹ ਦੇਖੋ ਜੀ, ਹਵਾਨਾ ਕਰੋ ਨੇੜੇ ਤੋਂ ਚੈੱਕ।
ਹਾਂ ਹਾਂ, ਫਿਰ ਠੰਡੀ ਸੀ ਨਹੀਂ ਉਰੇ ਨੂੰ ਪੁੱਤ, ਬਹੁਤ ਲੇਵਾ ਖੁੱਲਣਾ ਝੋਟੀ ਨੇ।
ਸੀਲ ਬੜੀ ਆ ਯਾਰ ਹਨਾ। ਹੂੰ ਤੇ ਡਿਮਾਂਡ ਬਾਈ ਇਹਦੀ
ਬਾਈ ਫੋਨ ਤੇ ਕਰਾਂ ਬਸ ਜੀ, ਆਪਾਂ ਉਹਦੇ ਘਰ ਦੇ ਜਾਨਵਰ।
ਜਾਇਜ਼ ਹੋਊ ਜਮਾ? ਓਕੇ, ਜਾਇਜ਼ ਡਿਮਾਂਡ ਹੋਊ।
ਹਾਂ ਹਾਂ ਬਾਈ, ਕਨਫਰਮ ਕਰ ਹੀ ਦੇ ਫਿਰ ਫਿਰ ਪਤਾ ਕੀ ਗੱਲ ਆ, ਫੋਨ ਤੇ ਤੰਗ ਕਰੀ ਜਾ ਕਰਨਗੇ ਮੈਨੂੰ।
ਖੀਰੀ ਕੱਟੀ ਤੁਹਾਨੂੰ ਦਿਖਾਤੀ ਆ, ਬਹੁਤ ਘੱਟ ਇਹੋ ਜਿਹੀਆਂ ਕੱਟੀਆਂ ਨਿਕਲਦੀਆਂ ਖੀਰੀਆਂ। ਠੀਕ ਹੈ ਜੀ,
ਨਾ ਪੁੱਤ ਖੜ ਜਾ,
ਸੀਲ ਸਾਊ ਆ ਨਾ।
ਇਹਨੇ ਤੁਹਾਡਾ ਕਰਕੇ ਮਾੜਾ ਜਿਹਾ ਆਉਂਦਾ ਨਹੀਂ। ਨਾ ਪੁੱਤ ਨਾ,
ਓਕੇ, ਖੀਰੀ ਹੈ ਵੀਰੇ, ਜਮਾ ਰੀਜਨਲ ਖੀਰੀ। ਮੁੱਲ ਇਹਦਾ ਫੋਨ ਤੇ ਹੋ ਜੂ। ਆ ਜਾ ਵੀਰੇ ਇੱਧਰ। ਤੇ ਜਿਹੜੀ ਆਪਾਂ ਬੈੜ ਦੇਖੇ ਨੇ ਵੀਰੇ ਜਰਸੀ, ਕਿੰਨੇ ਚਿਰ ਦੀ ਗੱਭਣ ਇਹ?
ਇਹ ਤਾਂ ਵੀਰੇ ਦੋ ਮਹੀਨਿਆਂ ਦੀ ਗੱਭਣ ਹੈ, ਠੀਕ ਹੈ।
ਹੂੰ
ਇਹ ਅਸੀਂ ਹਜੇ ਚੈੱਕ ਨਹੀਂ ਕਰਾਈ। ਇਹ ਇਹ ਇਹਦੇ ਥੱਲੇ ਦੁੱਧ ਹੋਊਗਾ ਬਾਈ, ਹੈ ਤਾਂ ਯਾਰ ਬਾਈ ਚੌਦਾਂ ਤੇਰਾਂ ਚੌਦਾਂ ਇੱਥੇ ਚੱਲਦੀ ਆ, ਆਪਾਂ ਅਗਲੇ ਨੂੰ ਚਵਾ ਦਿਆਂਗੇ ਤੇਰਾਂ ਹੀ।
ਦੁੱਧ ਕਿੰਨਾ ਗਾ? ਹੂੰ ਚੈੱਕ ਨਹੀਂ ਪਰ ਕਰਾਈ।
ਹਾਂ, ਚੈੱਕ ਨਹੀਂ ਕਰਾਈ।
ਤੇ ਉਰਲਾ ਥਣ ਅੱਧਾ ਇਹਦਾ।
ਉਰਲਾ ਥਣ ਅੱਧਾ ਬਈ, ਜਮਾਂਦਰੂ ਹੀ ਅੱਧਾ, ਕੋਈ ਮਗਰੋਂ ਨਹੀਂਗਾ ਵੀ।
ਓਕੇ ਜੀ। ਤੇ ਇਹਦਾ ਮੁੱਲ ਬਾਈ? ਇਹਦਾ ਵੀ ਫੋਨ ਤੇ?
ਇਹਦਾ ਤਾਂ ਇਹਨਾਂ ਦੋਨਾਂ ਦਾ ਜੋੜੇ ਦਾ ਹੀ ਕਰ ਲਾਂਗੇ ਬਾਈ।
ਹਾਂਜੀ, ਓਕੇ। ਤੇ ਇਹ ਇਹ ਕਿੰਨੇ ਚਿਰ ਦੀ ਚੈੱਕ ਪਾਸ?
ਹਾਂ, ਇਹ ਬਾਈ ਜੀ ਪੰਜ ਮਹੀਨਿਆਂ ਦੀ ਹੋਣ ਵਾਲੀ, ਕੋਈ ਪੰਜ ਚਾਰ ਦਿਨ ਇੱਧਰ ਉੱਧਰ ਹੋ ਸਕਦੇ।
ਓਕੇ, ਪੰਜ ਪੰਜ ਮਹੀਨੇ ਹੋਣ ਵਾਲੇ, ਪੰਜ ਚਾਰ ਦਿਨ ਇੱਧਰ ਉੱਧਰ ਹੋਣਗੇ।
ਹਾਂ, ਵਿਸਾਖ ਜੇਠ ਹਾੜ ਸਾਉਣ, ਵਿਸਾਖ ਚ ਬਣੀ ਸੀ, ਵਿਸਾਖ ਜੇਠ ਹਾੜ ਸਾਉਣ ਭਾਦੋ, ਹਾਂ ਪੰਜਵਾਂ ਮਹੀਨਾ ਇਹਨੂੰ ਬਸ ਕੋਈ ਪੰਜ ਸੱਤ ਦਿਨ ਰਹਿੰਦੇ ਜਾਂ ਉੱਤੇ।
ਚੰਗੀ ਹੈ ਜੀ। ਠੀਕ ਹੈ ਜੀ। ਓਕੇ, ਤੇ ਕੀ ਆ ਗਿਆ ਦੋਨਾਂ ਦਾ ਰੇਟ ਫਿਰ?
ਬਾਈ ਇਹਦੇ ਥੱਲੇ ਵੀ ਦੁੱਧ ਬਾਰਾਂ ਤੇਰਾਂ ਕਿਲੋ ਠੰਡਾ ਹੈਗਾ, ਆਪਾਂ ਚਵਾ ਕੇ ਦੇਣਾ, ਅਗਲੇ ਨੇ ਤਸੱਲੀ ਕਰਕੇ ਲਿਜਾਣੀ।
ਠੀਕ ਹੈ ਜੀ।
ਇਹਦੇ ਥੱਲੇ ਵੀ ਬਾਰਾਂ ਤੇਰਾਂ ਕਿਲੋ ਦੁੱਧ, ਇਹ ਤਾਂ ਮੰਨ ਲਓ ਸੱਤ ਕਿਲੋ ਟਾਈਮ ਦਾ ਦੁੱਧ ਹੀ ਮੰਨੋ ਇਹਦਾ ਤਾਂ, ਪਰਲੀ ਦਾ।
ਓਕੇ, ਠੀਕ ਹੈ ਜੀ।
ਹਾਂ, ਤੇ ਚਾਟ ਤੇ ਮਿਲਦੀਆਂ ਦੋਨੇ, ਇਹ ਨਿਆਣੇ ਤੋਂ ਬਿਨਾ, ਇਹ ਨਿਆਣੇ ਤੋਂ ਬਿਨਾ, ਇਹਦੇ ਨਿਆਣਾ ਪਾਉ।
ਚਾਰ ਸਿੱਟੋ ਚ ਇਹਦੇ ਨਿਆਣਾ ਪਾ ਦੇਣਾ। ਓਕੇ ਜੀ। ਬਾਕੀ ਦੀ ਗੱਲ ਯਾਰ, ਦੁੱਧ ਦੇ ਮੱਝਾਂ ਵਰਗਾ ਪਾਉਂਦੀਆਂ ਹਨਾ, ਛੇ ਛੇ ਫੈਟ ਦੇ।
ਹਾਂ, ਛੇ ਛੇ ਫੈਟ ਦੇ ਲਗਭਗ ਆਈ। ਹਾਂ, ਕੋਈ ਗਰਮੀ ਨਹੀਂ।
ਇਹ ਦੋ ਮਹੀਨਿਆਂ ਦੀ ਗੱਭਣ ਆ, ਪਰ ਚੈੱਕ ਨਹੀਂ ਇਹ ਕਰਾਈ ਵੀ।
ਹਾਂ, ਇਹ ਆਪਾਂ ਬਾਈ ਜੀ ਜੇ ਚੈੱਕ ਕਰਾ ਲਾਂਗੇ ਤਾਂ ਉਹੋ ਜਿਹਾ ਮੁੱਲ ਦੱਸ ਦਿਆਂਗੇ, ਜੇ ਕੁਦਰਤੀ ਇਹ ਬਾਈ ਜੀ ਚੈੱਕ ਕਰਾਈ ਦੀ।
ਹੂੰ ਤੇ ਇਹ ਕਨਫਰਮ ਆ ਪੰਜ ਮਹੀਨਿਆਂ ਦੀ, ਤੇ ਚੌਦਾਂ ਕਿਲੋ ਦੁੱਧ ਇਹ ਥੱਲੇ, ਤੇ ਚੌਦਾਂ ਹੀ ਇਹ ਥੱਲੇ।
ਹਾਂ, ਇਹਦੇ ਥੱਲੇ ਚਵਾ ਕੇ ਦੇਵਾਂਗੇ ਆਪਾਂ, ਇਹਦੇ ਥੱਲੇ ਚੌਦਾਂ, ਇਹਦਾ ਬਾਰਾਂ ਬੰਨੋ।
ਓਕੇ।
ਕਈ ਵਾਰੀ ਕੀ ਹੁੰਦਾ, ਜਾਨਵਰ ਗਰਮੀ ਆ ਭਰਾਵਾ, ਨਹੀਂ ਟਿਕਦਾ ਇੱਕ ਥਾਂ ਤੇ ਕਿਸੇ ਦਾ,
ਹੂੰ ਤੇ ਕਿੰਨੇ ਪੈਸੇ ਆ ਬਾਈ ਦੋਨਾਂ ਦੇ?
ਖਾਲੀ ਨਿਕਲਦੀ ਆ।
ਅੱਛਾ, ਦੋਨਾਂ ਦਾ ਪੱਚੀ ਪੱਚੀ ਆ ਬਾਈ, ਪੰਜਾਹ ਹਜ਼ਾਰ ਰੁਪਇਆ ਜਾਇਜ਼ ਰੇਟ ਆ ਯਾਰ ਜਮਾ ਹਨਾ।
ਹਾਂ, ਪੰਜਾਹ ਹਜ਼ਾਰ ਰੁਪਇਆ ਬਸ। ਹਾਂ, ਆਪਾਂ ਬਈ ਯਾਰ ਉਹ ਦੇਖੋ ਆਪਦੇ ਜਾਨਵਰ ਬੁੜੀਆਂ ਸਾਂਭਦੀਆਂ ਵਿਚਾਰੀਆਂ, ਕੀ ਆ ਥੋੜਾ ਜਿਹਾ ਨਾ ਖੇਤੀ ਦਾ ਕੰਮ ਵੀ ਉੱਤੇ ਜਿਹੜਾ ਇੱਕ ਲੇਬਰ ਦੀ ਸਮੱਸਿਆ, ਨਹੀਂ ਤਾਂ ਬਈ ਲੱਖ ਰੁਪਏ ਵਾਲੀ ਮੱਝ ਦਿੰਦੀ ਬਾਰਾਂ ਤੇਰਾਂ ਕਿਲੋ।
ਤੋਰਾ ਤਾਰਾ ਤੋਂ। ਹੂੰ ਓਕੇ ਓਕੇ ਓਕੇ, ਜਮਾ ਗੱਲ ਜਾਇਜ਼ ਆ।
ਹਾਂ, ਤੇ ਚਵਾ ਕੇ ਦੇਵਾਂਗੇ।
ਸੀਲ ਠੰਡੀਆਂ ਪੂਰੀਆਂ।
ਮੈਂ ਆਖਿਆ ਯਾਰ ਬਈ ਅਗਲੇ ਨੇ ਤਸੱਲੀ ਕਰਕੇ ਲੈ ਕੇ, ਸਾਡੇ ਕਹਿਣ ਨਾਲ ਸੀਲ ਨਹੀਂ ਹੁੰਦੀਆਂ।
ਓਕੇ, ਆਜੋ ਕੱਟੀ ਫੇਰ ਦਿਖਾ ਦਈਏ। ਚੰਗੀ ਜੀ ਕੱਟੀ, ਤੋਹਫਾ ਤੁਹਾਨੂੰ ਦਿਖਾਤਾ ਗਾ ਅੱਜ। ਜਰੂਰ ਬਾਈ ਨਾਲ ਕਰਿਓ ਸੰਪਰਕ। ਖੀਰੀ ਕੱਟੀ, ਮੁੱਲ ਇਹਦਾ ਫੋਨ ਤੇ ਹੋ ਹੋਊ ਜਮਾ ਜਾਇਜ਼ ਕੱਟੀ ਦੇ ਹਿਸਾਬ ਨਾਲ। ਆ ਕਰੋ ਜੀ ਚੈੱਕ, ਕੁਆਲਿਟੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ ਆ, ਸੀਲ ਬੜੀ ਆ ਯਾਰ ਹਨਾ।
ਇਧਰੋਂ ਵੀ ਦਿਖਾ ਦੇ। ਹਾਂ, ਨਹੀਂ ਬਈ ਕੱਟੀ ਬਹੁਤ ਜ਼ਿਆਦਾ ਚੰਗੀ ਬਣਨੀ ਆ।
ਆ ਦੇਖੋ ਜੀ।
ਹੁਣ ਬਾਈ ਜੀ ਕਈ ਬੰਦਿਆਂ ਨੂੰ ਲਓ ਖੀਰੀ ਤੇ ਦੋਂਦੀ ਦਾ ਨਹੀਂ ਪਤਾ, ਉਹ ਮੈਨੂੰ ਹੈਰਾਨ ਨਾ ਕਰਨ, ਕਈ ਕਰਨਗੇ ਵਜਨ ਦੀ ਘੱਟ ਆ।
ਓਕੇ ਜੀ। ਹੂੰ ਨਹੀਂ ਨਹੀਂ, ਠੀਕ ਹੈ ਗੱਲ।
ਬਾਈ ਹੁਣ ਬੱਚਿਆਂ ਦੇ ਹਿਸਾਬ ਨਾਲ ਹੀ ਵਜਨ ਬਣਿਆ।
ਨਹੀਂ, ਵਜਨ ਠੀਕ ਆ
ਤੇ ਹਾਂ, ਤੇ ਮੇਨ ਚੀਜ਼ ਕੀ ਹੁੰਦੀ ਹੈ, ਸਿੰਗ ਲੇਵਾ ਸਰੀਰ।
ਲੇਵੇ ਦੀ।
ਮੰਨ ਲਓ ਲੇਵਾ ਹਜੇ ਮੰਨ ਕੇ ਚੱਲੋ ਕੋਈ ਪੂੜੇ ਪਾੜੇ ਆ, ਦੇਖ ਲਓ ਤੋੜੇ ਨਹੀਂ ਹਜੇ ਝੋਟੀ ਨੇ, ਭੋਰਾ ਵੀ।
ਹੂੰ ਓਕੇ ਜੀ। ਖੀਰੀ ਕੱਟੀ, ਸੀਲ ਸਾਊ ਪੂਰੀ ਫੁੱਲ।
ਹਾਂ, ਹਜੇ ਹਫਤਾ ਝੋਟੀ ਆਰਾਮ ਨਾਲ ਲੈ ਜੂ।
ਹੂੰ ਆ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ। ਤੇ ਨੰਬਰ ਬਾਈ ਫੇਰ ਬੋਲ।
ਤਿਹੱਤਰ ਚਾਰ ਸੌ ਨੌ ਚੌਵੀ ਤਿੰਨ ਤਿਹੱਤਰ।
ਹੂੰ ਸ਼ਹਿਰ ਬਠਿੰਡੇ ਤੋਂ ਆਪਾਂ ਤੁਹਾਨੂੰ ਵੀਡੀਓ ਦਿਖਾਤੀ ਆ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।